ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਪੰਜ ਵਹਿੜਾਂ ਦਿਖਾਵਾਂਗੇ ਤੁਹਾਨੂੰ। ਸੋ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਨੇ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਆ ਬਾਈ, ਮੂੰਹੋਂ ਚਾਰ ਦੰਦ ਆ ਜੀ।
ਠੀਕ ਹੈ, ਬੱਚਾ ਇਹਦੇ ਪਿੱਛੇ ਕੀ ਹੈ?
ਬੱਚਾ ਬੱਚੀ ਹੈ ਜੀ।
ਬੱਚੀ ਪਲੂਣ, ਮੂੰਹੋਂ ਚਾਰ ਦੰਦ।
ਚਾਰ ਦੰਦ ਜੀ।
ਕਿਆ ਮੈਂ ਦਿਨਾਂ ਸੂਈ ਨੂੰ?
ਬਰਾਤ ਹੀ ਉਹ ਪਈ ਹੈ ਜੇਰ ਦੀ।
ਠੀਕ ਹੈ, ਜੇਰ ਇਹਦੀ ਆ ਪਈ ਹੈ।
ਬਾਰਾਂ ਇੱਕ ਵਜੇ ਸੂਈ ਹੈ ਜੀ, ਸੁਬਾਹ ਜੇਰ ਪਈ ਤਿੰਨ ਚਾਰ ਕੁ ਵਜੇ।
ਕਿੰਨਾ ਕੁ ਬੋਲਾ ਚੋਇਆ ਪਿਆ?
ਬੋਲਾ ਲਗਭਗ ਉਹ ਕਾਫੀ ਕੱਢਦਾ ਜੀ, ਬਸ ਜਗ੍ਹਾ ਕੱਢਤਾ ਉਹ ਚਾਰ ਸਾਢੇ ਚਾਰ ਕਿਲੋ ਕੱਢਤਾ ਹੋਊਗਾ ਜੀ।
ਠੀਕ ਹੈ, ਤੇ ਕਿੰਨਾ ਦੁੱਧ ਪਾ ਦੂ ਅੰਦਾਜ਼ਾ ਜਿਹਾ?
ਹਾਂਜੀ। ਦੁੱਧ ਬੱਚੀ ਜਿਵੇਂ ਵਜਨ ਵਜਨ ਵੀਹ ਕਿਲੋ ਦੇ ਨੇੜੇ ਪਾਊਗੀ।
ਚੋਣ ਚ ਓਕੇ ਆ?
ਵਧੀਆ ਚੋਣ ਚਵਾ ਬਹੁਤ ਵਧੀਆ।
ਠੀਕ ਹੈ, ਭਾਅ ਇਹਦਾ ਕੀ ਹੋਊਗਾ?
ਭਾਅ ਫੋਨ ਤੇ ਕਰਾਂਗੇ ਆਪਾਂ, ਜਾਇਜ਼ ਬਿਲਕੁਲ ਜਾਇਜ਼ ਹੋਊਗਾ ਜੀ।
ਜਾਇਜ਼ ਹੀ ਹੋਊਗਾ ਸਾਰੀਆਂ ਦੇ।
ਹਾਂਜੀ।
ਤੋਰੀ ਬਾਹਰ ਨੂੰ। ਸੋ ਵੀਰ ਪਹਿਲੇ ਨੰਬਰ ਤੇ ਬੈਠ ਦੇਖ ਸਕਦੇ ਹੋ, ਪਹਿਲਾ ਸੂਆ ਪਲੂਣ ਸੂਈ ਹੈ, ਮੂੰਹੋਂ ਚਾਰ ਦੰਦ ਦਾ ਤੇ ਕੱਦ ਕਾਠ ਵਜਨ ਵੁਜਨ ਬਹੁਤ ਆ, ਲੇਵਾ ਵਗੈਰਾ ਦੇਖੋ, ਥਣ ਥੁਣ ਚੰਗਾ ਤੇ ਮਾੜੇ ਮਾੜੇ ਸਿੰਗਾਂ ਦੇ ਫੋਟਾਂ ਫੁੱਟੀਆਂ ਵੀ ਹਨਾ ਵੀਰੇ?
ਹਾਂ ਵੀਰੇ, ਕਿਸੇ ਕਈ ਵਾਰ ਨਾ ਕੋਈ ਅਗਲਾ ਦਵਾਈ ਨਾਲ ਉਹ ਕਰ ਦਿੰਦੇ ਆ, ਉਹ ਫੋਟਾਂ ਹੀ ਨਿਕਲੇ ਹੁੰਦੇ ਨੇ।
ਠੀਕ ਆ। ਸੋ ਦੇਖੋ ਲੇਵਾ ਲੂਵਾ, ਥਣ ਦੀ ਬਣਤਰ ਹੁਣ ਤੇ ਚੰਗੀ ਆ, ਚੰਗੀ ਕੇਅਰ ਕਰ ਲਾਂਗੇ ਤਾਂ ਆਪਾਂ ਚੰਗਾ ਦੁੱਧ ਪਾ ਲਾਂਗੇ ਤੋਂ। ਸੋ ਦੇਖੋ ਥਣ ਚਾਰੇ ਨਿਖੜਵੇਂ ਤੇ ਚੋਣ ਚਵਾ ਦੀ ਵੀ ਰੋਕਿਆ ਹਨਾ।
ਵੀਰੇ ਇੱਕ ਨੰਬਰ ਸਾਰੀਆਂ ਬੜਾ ਹੀ, ਕੋਈ ਚੱਕਰ ਨਹੀਂ।
ਸੋ ਕੱਦ ਕਾਠ ਤੇ ਵਜਨ ਵਜੂਦ ਬਹੁਤ ਆ, ਰਾਤ ਦੀ ਤਾਜ਼ੀ ਸੂਈ ਹੈ, ਪਿੱਛੇ ਬੱਚੀ ਹੈ ਇਹਦੇ ਤੇ ਜੇਰ ਇਹਦੀ ਬੱਠਲ ਚ ਪਈ ਆ, ਉਸ ਗੱਲੋਂ ਬੇਫਿਕਰ ਹੋ ਜਿਓ ਕਿ ਹੋਰ ਵੀ ਜੇਰ ਤੋਂ ਡਰਦੇ ਰਹਿੰਦੇ ਆ। ਤੇ ਅੱਗੇ ਆਪਾਂ ਦੂਜਾ ਨੰਬਰ ਜਿਹੜੀ ਬੱਚੀ ਦੇਖੀ ਜਾਂਦੇ ਹਾਂ,
ਬੱਚੀ। ਹਾਂਜੀ। ਇਹ ਬਈ ਦੂਜਾ ਸੂਆ ਸੂਈ ਹੈ, ਇਹਨੂੰ ਸੂਈ ਨੂੰ ਹਜੇ ਮੰਨ ਲਓ ਵੀ ਅੱਧਾ ਪੌਣਾ ਘੰਟਾ ਹੀ ਹੋਇਆ, ਜੇਰ ਪੈਣੀ ਆ।
ਜੇਰ ਹਜੇ ਪੈਣੀ ਹੈ। ਬੱਚਾ ਇਹਦੇ ਬਾਰੇ ਬੱਚੀ?
ਨਹੀਂ, ਬੱਚਾ ਜੀ।
ਠੀਕ ਹੈ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ। ਕਿੰਨਾ ਕੁ ਦੁੱਧ ਪਾ ਦੂ ਅੰਦਾਜ਼ਾ ਜਿਹਾ?
ਦੁੱਧ ਦੇ ਦੂ ਬਈ ਬੱਚੀ ਸੋਲਾਂ ਸਤਾਰਾਂ ਕਿਲੋ ਪੋਲੇ ਜਿਹੇ ਹੱਥ ਨਾ
ਸੋਲਾਂ ਸਤਾਰਾਂ ਕਿਲੋ ਦੀ ਬੱਚੀ ਹੈਗੀ ਆ
ਆਰਾਮ ਨਾਲ ਦੇ ਦੂ ਜੀ।
ਤੇ ਧਾਰਾ ਧੂਰਾ ਇੱਕ ਨੰਬਰ ਆ।
ਇੱਕ ਨੰਬਰ ਆਈ ਧਾਰਾ।
ਸੋ ਜੇਰ ਇਹਦੀ ਹਜੇ ਪੈਣੀ ਆ, ਸੂਈ ਨੂੰ ਅੱਧਾ ਪੌਣਾ ਘੰਟਾ ਹੀ ਹੋਇਆ ਸਾਰਾ। ਬੱਚਾ ਦੇਖੋ ਸਾਹਮਣੇ ਬੈਠਾ ਵਾਲੇ, ਉੱਠਣ ਵੀ ਨਹੀਂ ਲੱਗਿਆ। ਤੇ ਬਾਕੀ ਲੇਵਾ ਲੂਵਾ ਦੇਖੋ, ਖੈਰ ਚੰਗਾ ਇਹਦਾ। ਥਣ ਥੁਣ ਦੇਖ ਸਕਦੇ, ਸੋਹਣਾ ਮੁੱਠੀ ਵਾਲਾ ਥਣ ਆ। ਅੰਦਾਜ਼ਾ ਇਹ ਲਈ ਆਪਾਂ ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਸੋਲਾਂ ਸਤਾਰਾਂ ਕਿਲੋ ਬਈ ਇਹਨੇ ਦੇ ਹੀ ਦੇਣਾਗਾ।
ਪੰਦਰਾਂ ਤੋਂ ਪਾਰ ਵਾਲੇ ਤਾਂ ਹੈਗੀ ਆ।
ਪੋਲੇ ਜਿਹੇ ਹੱਥ ਨਾਲ ਜੀ, ਪੰਦਰਾਂ ਤੋਂ ਬਾਰਾਂ।
ਸੋ ਦੇਖੋ ਲੇਵਾ ਲੂਵਾ ਚੰਗਾ, ਬਿਲਕੁਲ ਵਾਜਬ ਰੇਟ ਦੇ ਵਿੱਚ।
ਬਹੁਤ
ਰੇਟ ਬਿਲਕੁਲ ਵਾਜਬ ਹੋਣਾ।
ਰੇਟ ਆਪਣੇ ਸਾਰੀਆਂ ਵੈੜਾਂ ਦੇ ਬਾਈ ਹੀ ਹੋਣਗੇ।
ਸੋ ਰੇਟ ਬਿਲਕੁਲ ਇਹਦਾ ਵਾਜਬ ਹੋਊ ਦੂਜੇ ਨੰਬਰ ਵਾਲੀ ਦਾ। ਤੇ ਬਾਕੀ ਥਣ ਥੁਣ ਦੇਖੋ ਥੱਲੇ, ਮੁੱਠੀ ਵਾਲਾ ਥੋੜਾ ਸਾਣਾ, ਸਾਫ ਸੁਥਰਾ ਤੇ ਚੋਣ ਚਵਾ ਦੀ ਵੀਰ ਕਹਿੰਦਾ ਓਕੇ ਆ, ਇੱਕ ਨੰਬਰ ਆ। ਸੂਈ ਸਵਾਈ ਆ ਜਮਾ, ਜੇਰ ਇਹਦੀ ਪੈਂਡਿੰਗ ਆ, ਜੇਰਾ ਤੇ ਪੌਣੇ ਘੰਟੇ 'ਚ ਪੈ ਜਾਣੀ ਆ। ਬੱਚਾ ਇਹਨੇ ਦੇਤਾ ਮੇਲ ਕਾਫ। ਅੱਗੇ ਆਪਾਂ ਤੀਜੇ ਨੰਬਰ ਬੈਠ ਦੇਖੀ ਨੇ ਜਿਹੜੀ,
ਇਹ ਬਈ ਪਲੂਣਾ ਪਹਿਲਾ ਸੂਆ, ਦੋ ਦੰਦਾਂ ਮੂੰਹ।
ਕਿਵੇਂ ਦਿਨ ਹੋ ਗਿਆ ਸੂਈ ਨੂੰ?
ਸੂਆ ਆਪਣੇ ਕੋਲ ਰਾਤ ਹੀ ਆਈ, ਆਪਾਂ ਦੋ ਡੰਗ ਚੋ ਕੇ ਲੈਤੀ ਅਗਲੇ ਦੇ ਕੋਲੋਂ।
ਠੀਕ ਹੈ,
ਤੇ ਮੰਨ ਲਓ ਵੀ ਦੁੱਧ ਆਪਾਂ ਪੰਦਰਾਂ ਤੋਂ ਬਾਹਰ ਚੋ ਕੇ ਲੈਤਾ ਜੀ, ਪੰਦਰਾਂ ਲੀਟਰ।
ਮੰਨ ਕੇ ਚੌਦਾਂ ਲੀਟਰ ਤੋਂ ਬਾਹਰ ਹੈਗਾ ਜਮਾ।
ਚੌਦਾਂ ਲੀਟਰ ਜਿਹੜਾ ਵੀ ਮਰਜ਼ੀ ਵਾਲਾ ਲੀਟਰ ਲਿਆਵੇ ਨਾਲ, ਦੋ ਡੰਗ ਚੋਲੇ ਆਪਣੇ ਘਰ ਚਾਰ ਚੋਲੇ।
ਬੱਚਾ ਕੀ ਹੈ?
ਬੱਚਾ ਬੱਚੇ ਜੀ।
ਸੂਈ ਸਵਾਈ ਲੈਤੀ ਆ, ਹੋ ਸਕਦਾ ਦਸ ਪੰਦਰਾਂ ਦਿਨ ਦੀ ਸੂਈ ਵੀ।
ਹਾਂਜੀ। ਸੂਆ, ਹਾਂ, ਸੂਆ ਦਸ ਦੰਦ ਪਲੱਸ ਆ ਜੀ, ਹਜੇ ਉਹ ਮੈਲਾ ਮੂਲਾ ਨਹੀਂ ਛੱਡਿਆ ਬੈਠ ਨੇ।
ਠੀਕ ਹੈ, ਠੀਕ ਹੈ।
ਨਹੀਂ ਮੈਲਾ
ਸੋ ਬੱਚਾ ਇਹਦੇ ਵਿੱਚ ਮੇਲ ਗਾਫ ਆ। ਸੋ ਲੇਵਾ ਲੂਵਾ ਦੇਖੋ ਖੈਰ ਸਾਫ ਸੁਥਰਾ, ਚੌਦਾਂ ਲੀਟਰ ਦੁੱਧ ਇਸ ਵਕਤ ਹਾਜ਼ਰ ਆ ਤੇ ਲੇਵਾ ਲੂਵਾ ਦੇਖੋ ਸੋਹਣਾ ਦਿਖਾਈ ਦੇਈ ਜਾਂਦਾ ਹੈਗਾ। ਹੁਣ ਸਵੇਰ ਦੀ ਚਵਾਈ ਕਰਨੀ ਹਾਲੇ ਇਹਨਾਂ ਦੀ ਆਪਾਂ।
ਕਰਨੀ ਹੈ ਜੀ।
ਸੋ ਵੀਡੀਓ ਬਣਾਉਣ ਦਾ ਟਾਈਮ ਹੈ ਇਸ ਵਕਤ ਨੌ ਵੱਜ ਚੁੱਕੇ ਆ। ਇਹ ਵੀ ਕਹੇ ਚਵਾਈ ਇਹਨਾਂ ਦੀ ਹੋਈ ਵੀ ਅੱਧਾ ਘੰਟਾ ਹੋ ਗਿਆ, ਛੇ ਵਜੇ ਹੋਈ ਹੈ ਚਵਾਈ ਇਹਨਾਂ ਦੀ।
ਆਹ ਬੈਠ ਇਹਦੀ ਕਰੀ ਹੋਈ ਹੈ ਜੀ, ਖਾਲੀ ਕਰਤੀ ਸੀ ਆਹ ਮੰਨ ਲਓ ਚਲੋ ਆਹ ਤਾਜ਼ੀ ਸੂਈ ਹੈ, ਇਹ ਗੱਲ ਕੋਈ ਇਹਦੀ ਕਰਨੀ ਹੈ ਚਵਾਈ ਕਰਨੀ ਹੈ।
ਠੀਕ ਹੈ, ਇਹਦੀ ਤੀਜੇ ਨੰਬਰ ਦੀ ਹਲੇ ਚਵਾਈ ਆਪਾਂ ਕਰਨੀ ਹੈ ਹਨਾ। ਸੋ ਦੇਖੋ ਜਮਾ ਨੌ ਵੱਜ ਗਏ, ਹੁਣ ਨੌ ਵਜੇ ਚਵਾਈ ਕਰੀ ਸ਼ਾਮ ਨੂੰ ਬੰਦਾ ਕੋਈ ਦੁੱਧ ਘੱਟ ਕੱਢਿਆ ਹਨਾ, ਉਹ ਅੱਧਾ ਘੰਟਾ ਚੋਣ ਤੇ ਵੀ ਲੱਗ ਗਿਆ ਨਾ ਹਜੇ।
ਹਾਂਜੀ ਹਾਂ, ਹਾਂਜੀ।
ਸੋ ਦੇਖੋ ਲੇਵਾ ਲੂਵਾ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਚੋਣ ਚਵਾ ਦੀ ਬਿਲਕੁਲ ਓਕੇ ਆ। ਬੱਚਾ ਮੇਲ ਕਾਫ ਆ, ਬੱਚਾ ਸੂਈ ਸਵਾਈ ਆ। ਇਹ ਹੈਗੀ ਤੀਜੇ ਨੰਬਰ ਤੇ ਵੈੜ ਸੂਈ ਸਵਾਈ। ਅੱਗੇ ਚੌਥੇ ਨੰਬਰ ਆਪਾਂ ਗੱਭਣ ਵੈੜ ਦੇਖੀ ਜਾਂਦੇ ਜਿਹੜੀ
ਇਹ ਬਈ ਦੂਜਾ ਸੂਆ ਜੀ,
ਦੂਜਾ ਸੂਆ, ਕੈ ਕੁ ਦਿਨ ਲੈਂਦੇ ਸੂਣ ਦੇ?
ਦਿਨ ਬਸ ਅਜੇ ਉਹ ਲੋਲੀ ਪੋਲੀ ਪਈ ਆ ਜੀ, ਹਜੇ ਲੈ ਜੂ ਪੰਜ ਚਾਰ ਦਿਨ।
ਪੰਜ ਚਾਰ ਕੁ ਦਿਨ ਸੂਣ ਚ ਬਾਕੀ ਹਨਾ।
ਹਾਂਜੀ, ਦੁੱਧ ਵੀਹ ਕਿਲੋ ਦੀ ਗਾਰੰਟੀ, ਜਿਹੜਾ ਵੀ ਰੱਬ ਮਰਜ਼ੀ ਆਪਣੇ ਤੋਂ ਲੈ ਜਾਏ ਜੀ।
ਕਿੰਨਾ ਕੁ ਦੁੱਧ ਪਾ ਦੂਗੀ? ਠੀਕ ਹੈ, ਵੀਹ ਕਿਲੋ ਦੁੱਧ।
ਵੀਹ ਤੋਂ ਪਲੱਸ ਵਾਲੀਆਂ ਵੀਹ ਕਿਲੋ ਦੀ ਗਾਰੰਟੀ ਦੇਵਾਂਗੇ ਜੀ।
ਠੀਕ ਹੈ, ਵੀਹ ਕਿਲੋ ਤੋਂ ਪਾਰ ਦੁੱਧ ਪਾ ਦੂ, ਦਿਨ ਦੋ ਚਾਰ ਕੱਢ ਜੂ ਹਜੇ ਹਨਾ।
ਦਿਨ ਕੱਢ ਜੂ। ਥਣ ਥੁਣ ਚਵਾਈ ਚੁਈ ਬਹੁਤ ਚੰਗੀ ਲੱਗੀ ਹੋਵੇ, ਜਮਾ ਇੱਕ ਨੰਬਰ ਆ ਜੀ।
ਚੀਪਾ ਚੂਪਾ ਓਕੇ ਆ ਜਮਾ? ਸੋ ਚੀਪਾ ਵਗੈਰਾ ਜਮਾ ਬਿਲਕੁਲ ਓਕੇ ਆ ਤੇ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਓਕੇ ਆ ਜਮਾ। ਕੱਦ ਬੈਠ ਚੰਗਾ, ਵਜਨ ਵੁਜਨ ਚੰਗਾ ਬੈਠਦਾ। ਸੋ ਦੇਖੋ ਲੇਵਾ ਲੂਆ ਸੂਣ ਚ ਪਿਆ ਕੁਝ ਕੁ ਦਿਨ ਬਾਕੀ ਇਹਦੇ। ਦੁੱਧ ਵੀਰ ਕਹਿੰਦਾ ਵੀਹ ਕਿਲੋ ਦੇ ਆਸ-ਪਾਸ ਇਹਨੇ ਆਰਾਮ ਨਾਲ ਪਾ ਦੇਣਾ। ਝੋਲੀ ਝਾਲੀ ਬੈਠ ਦੀ ਬਹੁਤ ਚੰਗੀ ਹੈ ਤੇ ਬਾਕੀ ਥਣਾਂ ਦੇ ਬਿੱਥੀ ਚੰਗੀ ਆ, ਮੂੰਹ ਮੱਥਾ ਦੇਖ ਸਕਦੇ ਹੋ। ਥਣ ਦੇਖੋ ਪੂਰਾ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ। ਤੇ ਆਪਾਂ ਲਾਸਟ ਤੇ ਪੰਜਵੇਂ ਨੰਬਰ ਦੇਖੀ ਜਾਂਦੇ ਆ ਬੱਚੀ ਹਨਾ,
ਇਹ ਬਈ ਜਰਸੀ ਵੱਛੀ ਖੀਰੀ ਹੈ ਦੰਦੋ ਪਲੂਣ ਦਾ, ਇੱਕ ਹਾਂ ਇੱਕ ਦੰਦ ਟੁੱਟਿਆ ਵਾ, ਇੱਕ ਦੰਦ ਤੋੜਤਾ, ਦੋ ਦੰਦ ਮੰਨ ਲਓ ਕੋਈ ਚਾਹੇ ਖੀਰੀ ਮੰਨ ਲਓ।
ਜਰਸੀ ਬੱਚੀ, ਦੰਦੋਂ ਬਿਲਕੁਲ ਖੀਰੀ। ਠੀਕ ਹੈ, ਇੱਕ ਦੰਦ ਤੋੜਤਾ ਇਹਨੇ ਹਨਾ। ਠੀਕ ਹੈ,
ਹਾਂਜੀ ਹਾਂ, ਪੰਜ ਚਾਰ ਦਿਨ ਹਜੇ ਲੈ ਜੂ ਘੱਟੋ ਘੱਟ ਸੂਣ ਨੂੰ।
ਪੰਜ ਚਾਰ ਦਿਨ ਲੈ ਜੂ, ਪਲੂਣ ਸੂੰਦੀ ਹੈ।
ਪਲੂਣ ਸੂੰਦੀ ਹੈ ਜੀ।
ਕਿੰਨਾ ਦੁੱਧ ਪਾ ਸਕਦੀ ਹੈ?
ਦੁੱਧ ਵੀਹ ਕਿਲੋ ਦੇ ਨੇੜੇ ਪਾਉਣਾ ਜੀ ਬੱਚੀ ਨੇ, ਵਜਨ ਵਜੂਦ ਚੰਗਾ, ਪੰਜਾਬ ਵਾਲੀ ਜਰਸੀ ਹੈ, ਨਾਲ ਕੋਈ ਐਂ ਨਹੀਂ ਕਹਿ ਸਕਦਾ ਵੀ ਚਲੋ ਆਪਾਂ ਕਿਸੇ ਨਾਲ ਜਾਂਦੇ ਵੀ ਕੋਈ ਉੱਧਰਲੀ।
ਠੀਕ ਹੈ। ਸੋ ਲੇਵਾ ਲੂਵਾ ਦੇਖੋ ਥੋੜਾ ਸਾਫ ਸੁਥਰਾ, ਹਜੇ ਪੰਜ ਚਾਰ ਦਿਨ ਕੱਚੀ ਆ, ਬੂਥੀ ਦੇਖੋ ਜਮਾ ਕਿਆ ਵਾ।
ਹਾਂਜੀ ਹਾਂ, ਕੱਚਾ ਲੇਵਾ ਬਣਾਉਣਾ ਜੀ ਬੱਚੀ ਨੇ।
ਸੋ ਕੰਨ ਨਿੱਕਾ ਨਿੱਕਾ ਤੇ ਕੱਦ ਬੈੱਡ ਚੰਗਾ, ਵਜਨ ਵਜੂਦ ਬੱਚੀ ਦੇ ਵਿੱਚ ਬਹੁਤ ਆ, ਸਾਫ ਸੁਥਰਾ, ਚੰਗੀ ਜਿੰਦ ਜਾਨ ਵਾਲੀ ਰਾਜੀ ਪਲੀ ਪੁਲੀ ਬਹੁਤ ਜ਼ਿਆਦਾ। ਪਲੂਣ ਪਹਿਲਾਂ ਸੂਆ ਸੂੰਦੀ ਆ, ਖੀਰੀ ਆ, ਇੱਕ ਦੰਦ ਆ ਜਿਹਨੇ ਤੋੜੇ ਆ, ਆਪਾਂ ਦੋਦੀ ਨੂੰ ਕਹਿ ਨਹੀਂ ਸਕਦੇ, ਖੀਰੀ ਮੰਨ ਸਕਦੇ ਆ ਜੀ। ਸੋ ਦੇਖੋ ਬਾਕੀ ਥਣਾਂ ਦੀ ਬਿੱਥੀ ਬੁੱਥੀ।
ਬਾਕੀ ਠੰਡੀ ਸੀ ਲਾਈ ਕੋਈ ਐਂ ਨਹੀਂ ਗਰਮ ਵਾਲਾ ਕੰਮ ਨਹੀਂ ਕੋਈ।
ਠੀਕ ਹੈ। ਸੋ ਸੋਹਣਾ ਚੰਗੀ ਗੇਰਾ ਵਧੀਆ ਦੁੱਧ ਪਾ ਦੂ ਹਨਾ।
ਬਹੁਤ ਵਧੀਆ ਦੁੱਧ ਪਾਉਣਾ ਜੀ ਬੱਚੀ।
ਸੋ ਦੇਖੋ ਸਾਫ ਸੁਥਰੀ ਬੱਚੀ ਆ, ਪਲੂਣ ਪਹਿਲਾ ਸੂਆ ਸੂੰਦੀ ਆ। ਸੋ ਆਪਾਂ ਤਿੰਨ ਨਗ ਦਿਖਾ ਤੇ ਸੂਏ ਵੇ, ਦੋ ਦਿਖਾ ਦੇ ਗੱਭਣਾ ਬੱਚੀ ਆ। ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ ਵੀਰ ਦਾ ਮੋਬਾਈਲ ਨੰਬਰ ਆ, ਪਿੰਡ deepgarh, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।